ਨਮਸਕਾਰ ਦੋਸਤੋ, ਟਰੁੱਥ ਐਕਸਪ੍ਰੈਸ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਬੰਗਾ ਦੇ ਸਾਬਕਾ ਵਿਧਾਇਕ ਚੌਧਰੀ ਤਰਲੋਚਨ ਸਿੰਘ।
ਤਰਲੋਚਨ ਸਿੰਘ ਸੂੰਢ ਬਹੁਤ ਵਿਲੱਖਣ ਸ਼ਖਸੀਅਤ ਸੀਗੇ ਸਾਡੇ ਪੰਜਾਬ ਦੀ, ਔਰ ਮੈਂ ਛੋਟੇ ਛੋਟੇ ਹੁੰਦਿਆਂ ਤੋਂ ਇਹਨਾਂ ਨੂੰ ਦੇਖਦਾ ਰਿਹਾ, ਜਿਸ ਪ੍ਰਕਾਰ ਇਹਨਾਂ ਨੇ ਉਸ ਮਾੜੇ ਦੌਰ ਦੇ ਵਿੱਚ ਕਾਂਗਰਸ ਪਾਰਟੀ, ਸਰਦਾਰ ਬੇਅੰਤ ਸਿੰਘ ਤੇ ਇਹਨਾਂ ਨੇ ਆਪਸ ਵਿੱਚ ਮਲਕੀਤ ਸਿੰਘ ਦਾਖਾ ਹੁੰਦੇ ਸੀ। ਸੋ ਪੰਜਾਬ ਦੇ ਲੋਕਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ ਸੇਵਾ ਕੀਤੀ। ਬੇਸ਼ੱਕ ਆਮ ਘਰ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ। ਕੱਲ੍ਹ ਵੀ ਉਹ ਕੈਂਪੇਨ ਕਰ ਰਹੇ ਸੀ, ਮੈਨੂੰ ਰੋਜ਼ਾਨਾ ਮਿਲਦੇ ਸੀ, ਕਿ ਤਕਰੀਬਨ ਲਗਾਤਾਰ 5 ਦਿਨ ਮਿਲਦੇ ਰਹੇ। ਸੋ 111 ਨੰਬਰ, 112 ਨੰਬਰ ਬੂਥ ਤੇ ਉਹਨਾਂ ਦੀ ਡਿਊਟੀ ਸੀ। ਮੈਨੂੰ ਕਹਿੰਦੇ, ਕਿਸੇ ਗੱਲ ਦੀ ਪਰਵਾਹ ਨਾ ਕਰ, ਫੱਟੇ ਚੱਕ ਦਿਆਂਗੇ। ਸੋ ਰੋਜ਼ਾਨਾ ਜਿਹੜਾ ਬੰਦਾ ਮਿਲਦਾ ਹੋਵੇ ਔਰ ਅਚਨਚੇਤ ਇਸ ਤਰ੍ਹਾਂ ਚਲਾ ਜਾਵੇ, ਉਹਦਾ ਬਹੁਤ ਵੱਡਾ ਜਿਹੜਾ ਦੁੱਖ ਹੈ, ਉਹ ਪਰਿਵਾਰ ਨੂੰ ਤਾਂ ਹੈਗਾ ਹੀ ਹੈਗਾ, ਨਾਲ ਪਾਰਟੀ ਨੂੰ, ਸਾਨੂੰ ਨਿੱਜੀ ਤੌਰ ਤੇ ਇੱਕ ਐਸਾ ਵਿਅਕਤੀ ਚਲਾ ਗਿਆ ਜੋ ਅਣਥੱਕ ਵਰਕਰ ਤੋਂ ਲੀਡਰ ਬਣਿਆ ਹੋਇਆ ਲੀਡਰ ਸੀਗਾ, ਜਿਹੜਾ ਹਰ ਵਿਅਕਤੀ ਦੀ ਨਬਜ਼ ਜਾਣਦਾ ਸੀਗਾ। ਔਰ ਫਿਰ ਅਚਨਚੇਤ ਚਲੇ ਜਾਣਾ ਬਿਨਾਂ ਪਲੈਨਿੰਗ, ਪਰਿਵਾਰ ਨੂੰ ਕਿਸੇ ਚੀਜ਼ ਦਾ ਅੰਦਾਜ਼ਾ ਨਹੀਂ ਹੈ। ਨਿੱਕੀਆਂ ਨਿੱਕੀਆਂ ਸਾਡੀਆਂ ਉਹ ਭੈਣਾਂ, ਮਾਂ ਵਿਚਾਰੀ ਉੱਤੇ ਹੀ, ਕਿ ਉਹਨਾਂ ਨਾਲ ਬਹੁਤ ਵੱਡੀ ਅਣਹੋਣੀ ਹੋਈ ਹੈ। ਸੋ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ ਕਾਂਗਰਸ ਪਾਰਟੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਸੰਗੀਆਂ ਨੂੰ, ਬੰਗੇ ਦੇ ਲੋਕਾਂ ਨੂੰ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਜਿਸ ਠਾਕੁਰ ਕੋ ਨਾਹੀ ਚਾਰਾ, ਤਾ ਕੋ ਕੀਜੀਐ ਸਭ ਨਮਸਕਾਰ। ਸੋ ਸਾਡਾ ਤਾਂ ਅਸੀਂ ਆਪਦੇ ਲੀਡਰ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਪਾਰਟੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਹਮੇਸ਼ਾ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਰਹੇ। ਹੁਣ ਉਹਨਾਂ ਨੂੰ ਤਾਂ ਨਹੀਂ ਮੋੜ ਕੇ ਲਿਆਇਆ ਜਾ ਸਕਦਾ, ਲੇਕਿਨ ਜਿੱਥੇ ਸਾਡੀ ਲੋੜ ਪਏਗੀ, ਸਾਡੀਆਂ ਭੈਣਾਂ ਦੇ ਨਾਲ ਤੇ ਸਾਡੇ ਮਾਤਾ ਜੀ ਦੇ ਨਾਲ ਅਸੀਂ ਚਟਾਨ ਦੇ ਵਾਂਗ ਖੜੇ।
ਜੀ, ਤਰਨਤਾਰਨ ਇਲੈਕਸ਼ਨ, ਬਾਈ ਇਲੈਕਸ਼ਨ ਕਿਵੇਂ ਦੇਖਦੇ ਹੋ? ਕੀ ਹਾਲਾਤ ਨੇ ਇਸ ਵੇਲੇ?
ਅੱਜ ਹੁਣ ਇਸ ਮੌਕੇ ਤੇ ਮੈਂ ਤਰਨ ਤਾਰਨ ਦੇ ਇਲੈਕਸ਼ਨ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਸੀਂ ਆਪਣੇ ਲੀਡਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਸੀ।
ਫਿਰ ਵੀ ਸਰ ਕੋਈ ਤੇ ਕਿਹੜਾ ਤੁਸੀਂ ਬੂਟਾ ਸਿੰਘ ਜੀ ਬਾਰੇ ਦਿੱਤਾ ਸੀ?
ਉਹ ਚੰਗੀ ਗੱਲ ਆ ਭਾਜੀ, ਇਹ ਕਰਨੀ ਨਹੀਂ ਚਾਹੀਦੀ ਇੱਥੇ।
ਨਹੀਂ, ਚਲੋ ਸਰ।
ਨਹੀਂ, ਨਹੀਂ, ਇੱਕ ਮਿੰਟ, ਤੇ ਨਹੀਂ
ਤੁਸੀਂ ਮਾਫੀ ਮੰਗੀ ਹੈ, ਲੇਕਿਨ ਮਾਫੀ ਮੰਗੀ ਹੈ। ਇੱਕ ਮਿੰਟ, ਮਾਫੀ, ਨਹੀਂ, ਨਹੀਂ, ਮਾਫੀ ਮੰਗੀ ਹੈ, ਲੇਕਿਨ ਗੜ੍ਹੀ ਸਾਹਿਬ ਫਿਰ ਵੀ ਜਿਹੜੇ ਆ ਮਨਜ਼ੂਰ ਨਹੀਂ ਕਰ ਰਹੇ, ਕੀ ਕਹਿਣਾ?
ਸਰਦਾਰ ਤਰਲੋਚਨ ਸਿੰਘ ਸੂੰਢ ਜੀ ਦਾ ਚਲੇ ਜਾਣਾ ਸਾਡੇ ਵਾਸਤੇ ਬਹੁਤ ਵੱਡਾ ਘਾਟਾ ਹੈ। ਇਸ ਅੰਤਿਮ ਸੰਸਕਾਰ ਤੋਂ ਬਾਅਦ ਜਿਹੜੀਆਂ ਕੋਈ ਪ੍ਰਕਿਰਿਆ ਹੋਣੀਆਂ, ਤੁਸੀਂ ਲੈਣੀਆਂ ਹੋਣੀਆਂ ਸਾਡੇ ਤੋਂ, ਉਹ ਜ਼ਰੂਰ ਦਿਆਂਗੇ, ਪਰ ਇਸ ਸਮੇਂ ਸ਼ੋਭਾ ਨਹੀਂ ਦਿੰਦਾ।
ਠੀਕ ਹੈ ਸਰ, ਠੀਕ।
ਡਿਸਟ੍ਰਿਕਟ ਦੇ ਸਭ ਤੋਂ ਸੀਨੀਅਰ ਲੀਡਰ ਸੀ। ਮੈਂ ਮੰਨਦਾ ਕਿ ਇਹਨਾਂ ਦਾ ਜਾਣ ਦਾ ਘਾਟਾ ਜਿੱਥੇ ਕਾਂਗਰਸ ਨੂੰ ਬਹੁਤ ਵੱਡਾ ਘਾਟਾ, ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ। ਗਰੀਬਾਂ ਦੇ ਮਸੀਹਾ ਦੇ ਤੌਰ ਤੇ, ਆਵਾਜ਼ ਦੇ ਤੌਰ ਤੇ ਵੀ ਇਹਨਾਂ ਨੂੰ ਜਾਣਿਆ ਜਾਂਦਾ ਸੀਗਾ। ਹੁਣ ਤਾਂ ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਆਹੀ ਅਰਦਾਸ ਕਰਦੇ ਹਾਂ, ਪਰਮਾਤਮਾ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਵਾਸ ਦੇਵੇ, ਪਰਿਵਾਰ ਤੇ ਰਿਸ਼ਤੇਦਾਰਾਂ ਨੂੰ ਆ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਜਿੱਦਾਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਸਾਡੀ ਪਾਰਟੀ, ਸਾਡਾ ਪਰਿਵਾਰ ਹਰ ਟਾਈਮ ਤਿਰਲੋਚਨ ਸੂੰਢ ਜੀ ਦੇ ਪਰਿਵਾਰ ਦੇ ਨਾਲ ਖੜਾ, ਚਟਾਨ ਵਾਂਗਨ ਖੜੇ ਰਵਾਂਗੇ ਜਿੱਥੇ ਵੀ ਸਾਡੀ ਜ਼ਰੂਰਤ ਹੋਊਗੀ। ਜੈ ਹਿੰਦ।